ਦਿੱਲੀ ਸੇ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਬੀਬੀ ਰਣਜੀਤ ਕੌਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਣਾ ਖਿਲਾਫ ਇੱਕ ਸ਼ਿਕਾਇਤ ਪੱਤਰ ਸੌਂਪਿਆ। ਉਹਨਾਂ ਦੱਸਿਆ ਹੈ ਕਿ ਉਹਨਾਂ ਨੇ ਪਹਿਲਾਂ ਵੀ 23 ਜੂਨ ਨੂੰ ਜਥੇਦਾਰ ਸਾਹਿਬ ਨੂੰ ਇਸ ਮਾਮਲੇ ਸੰਬੰਧੀ ਇੱਕ ਈਮੇਲ ਭੇਜੀ ਸੀ ਤੇ ਹੁਣ ਉਹ ਹਾਰਡ ਕਾਪੀ ਦੇ ਰੂਪ ਦੇ ਵਿੱਚ ਰਿਮਾਈਂਡਰ ਦੇਣ ਦੇ ਲਈ ਆਏ ਨੇ। ਉਨਾ ਰੂਪ ਲਗਾਇਆ ਹੈ ਕਿ ਪਰਮਜੀਤ ਸਿੰਘ ਸਰਣਾ ਨੇ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਦੇ ਵਿੱਚ ਖੁਦ ਮੰਨਿਆ ਸੀ ਕਿ ਉਹਨਾਂ ਨੇ ਕੁਝ ਮੈਂਬਰਾਂ ਨੂੰ ਵੋਟਾਂ ਪਾਉਣ ਦੇ ਲਈ ਪੈਸੇ ਦਿੱਤੇ ਨੇ ਜੋ ਗੁਰੂ ਘਰ ਦੀ ਮਰਿਆਦਾ ਅਤੇ ਸੇਵਾ ਦੇ ਸਿਧਾਂਤਾਂ ਦੀ ਉਲੰਘਣਾ ਹੈ ਬੀਬੀ ਰਣਜੀਤ ਕੌਰ ਨੇ ਕਿਹਾ ਹੈ ਕਿ ਗੁਰੂ ਘਰ ਦੀ ਪ੍ਰਧਾਨਗੀ ਸੇਵਾ ਦਾ ਸਥਾਨ ਹੈ ਕੋਈ ਬਾਜ਼ਾਰ ਨਹੀਂ ਜਿੱਥੇ ਪੈਸਿਆਂ ਦੇ ਨਾਲ ਮਤਦਾਨ ਖਰੀਦਿਆ ਜਾਵੇ ਉਨ੍ਹਾਂ ਨੇ ਇਹ ਵੀ ਦੱਸਿਆ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਅਨੁਸਾਰ ਕੋਈ ਮੈਂਬਰ ਆਪਣੇ ਪਰਿਵਾਰਕ ਮੈਂਬਰਾਂ ਨੂੰ ਕੰਮ ਜਾਂ ਬਿਜ਼ਨਸ ਨਹੀਂ ਦੇ ਸਕਦਾ ਪਰ ਸਰਨਾ ਨੇ ਇਹ ਨਿਯਮ ਤੋੜੇ ਨੇ ਇਸ ਕਰਕੇ ਹੀ ਉਨ੍ਹਾਂ ਦੇ ਖਿਲਾਫ 38 ਮੈਂਬਰਾਂ ਨੇ ਮਿਲ ਕੇ ਉਨ੍ਹਾਂ ਦੀ ਮੈਂਬਰਸ਼ਿਪ ਰੱਦ ਕਰਨ ਦੀ ਮੰਗ ਕੀਤੀ ਹੈ ਬੀਬੀ ਰਣਜੀਤ ਕੌਰ ਨੇ ਅੰਤ ਵਿੱਚ ਬੇਨਤੀ ਕੀਤੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਇਸ ਮਾਮਲੇ ਤੇ ਸਖਤ ਕਾਰਵਾਈ ਕਰੇ ਤਾਂ ਜੋ ਭਵਿਕ ਵਿੱਚ ਕੋਈ ਵੀ ਅਜਿਹਾ ਵਿਅਕਤੀ ਪੰਥ ਦੀ ਨੁਮਾਇੰਦੀ ਨਾ ਕਰ ਸਕੇ ਇਸ ਵੇਲੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਬੀਬੀ ਰਣਜੀਤ ਕੌਰ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਜਰਾ ਤੁਸੀਂ ਵੀ ਸੁਣੋ ਅੱਜ ਮੈਂ ਜਿਹੜਾ ਮੰਗ ਪੱਤਰ ਰਿਮਾਈਂਡਰ ਦੇਣਾ ਆਇਆ ਇੱਕ ਰਿਕਵੈਸਟ ਦੇਣ ਕਿ ਲੱਗੇ ਕਿਉਂਕਿ 23 ਜੂਨ ਨੂੰ ਮੈਂ ਇੱਕ ਮੇਲ ਪਾਈ ਸੀ ਸ਼੍ਰੀ ਅਕਾਲਪੁਰ ਸਾਹਿਬ ਕਿਉਂਕਿ ਸਾਨੂੰ ਆਸ ਹੈ ਜੀ ਹੈ ਕਿ ਸ਼੍ਰੀ ਹਰਗੋਬਿੰਦ ਸਾਹਿਬ ਜੀ ਨੇ ਭਾਸ਼ਾ ਨੇ ਇਹਦੀ ਸਥਾਪਨਾ ਕੀਤੀ ਸੀ ਇਤੇ ਸਾਥ ਜੋੜ ਹੱਥ ਦੀ ਗੱਲ ਹੋ ਸਕਦੀ ਐਸ ਕਰਕੇ ਮੈਂ ਇੱਕ ਮੇਲ ਪਾਈ ਸੀ ਜਿਹਦੇ ਵਿੱਚ ਪਰਮਜੀਤ ਸਿੰਘ ਜੋ ਕਿ ਸਾਬਕਾ ਪ੍ਰਧਾਨ ਰਾਜਕ ਨੇ ਉਹਨਾਂ ਨੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਓਨ ਰਿਕਾਰਡ ਬੋਲਿਆ ਕਿ ਮੈਂ 27 28 ਲੱਖ ਮੈਂਬਰਾਂ ਨੂੰ ਦਿੱਤਾ ਸੀ ਵੋਟਾਂ ਪਵਾਉਣ ਵਾਸਤੇ ਲੇਕਿਨ ਵੋਟਾਂ ਨਾਲ ਨਹੀਂ ਪਈਆਂ ਮੈਂਬਰ ਵੀਕ ਕੇ ਗਏ ਜਾਂ ਬਦਲ ਗਏ ਉਧਰ ਚਲੇ ਗਏ ਮਤਲਬ ਕਹਿੰਦਾ ਹੈ ਕਿ ਗੁਰੂ ਕਾਰ ਦੀ ਚੋਣ ਹੋਵੇ ਗੁਰੂ ਕਾਰ ਦੀ ਪ੍ਰਧਾਨਗੀ ਕਰਨੀ ਹੋਵੇ ਕੋ ਸਟੋਡੀਅਨ ਆਪਾਂ ਗੁਰੂ ਕਾਰ ਦੇ ਬੰਨਾ ਹੋਵੇ ਤੇ ਉਹਦੇ ਵਾਸਤੇ ਅਸੀਂ ਮਤਲਬ ਪੈਸੇ ਕਿਉਂ ਦੇ ਰਹੇ ਆ ਮਤਲਬ ਪੈਸੇ ਦਾ ਮਤਲਬ ਇਹ ਕਿ ਤੇ ਸੇਵਾ ਹੈਗੀ ਹੈ ਤੇ ਇਸ ਕਰਕੇ ਮੈਨੂੰ ਉਹ ਗੱਲ ਬੜੀ ਚੁਭੀ ਸੀ ਤੇ ਮੈਂ ਮੇਲ ਪਾਈ ਸੀ ਛੇ ਗਣ ਤੱਕ ਸਾਫ ਤੇ ਪਰ ਮੈਨੂੰ ਉਧਰੋਂ ਦੀ ਕੋਈ ਰਿਵਾਰਡ ਨਹੀਂ ਆਇਆ ਸੀ ਤੇ ਇਸ ਕਰਕੇ ਅੱਜ ਮੈਂ ਹਾਰਡ ਕਾਪੀ ਲੈ ਕੇ ਆਈ ਆਂ ਔਰ ਦੁਬਾਰਾ ਬੇਨਤੀ ਕਰਨ ਆਈ ਆਂ ਆਪਣੀ ਫਰਿਆਦ ਲੈ ਕੇ ਆਈ ਆਂ ਉਸ ਦਰ ਦੇ ਉੱਪਰ ਜਿੱਥੇ ਕਿ ਹਾਕੋਰ ਸੱਚ ਦੀ ਗੱਲ ਹੁੰਦੀ ਹੈ ਕਿ ਅਸਰਾਂ ਦੇ ਜਿਹੜੇ ਬੰਦੇ ਆ ਗਏ ਨੇ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ ਹੈ ਉਹਨਾਂ ਨੂੰ ਫੰਟਸੋ ਛੇਕਿਆ ਜਾਏ ਤਾਂ ਕਿ ਉਹ ਦੁਬਾਰਾ ਕਦੇ ਵੀ ਉਹਨਾਂ ਨੂੰ ਕੋਮ ਦੇ ਨੁਮਾਇੰਦੇ ਕਰਨ ਦਾ ਮੌਕਾ ਨਾ ਮਿਲੇ ਕਿਉਂਕਿ ਜਿਹੜੇ ਮੈਂਬਰ ਖਰੀਦ-ਫਰੋਖ ਦੀ ਗੱਲ ਕਰ ਰਹੇ ਨੇ ਇਹਦਾ ਮਤਲਬ ਕੀ ਹੈ ਤੇ ਇਹਦਾ ਮਤਲਬ ਇਹ ਹੈ ਕਿ ਜਿਹੜੇ ਮੈਂਬਰ ਖਿਦਨਗੇ ਇੰਨੇ ਨੇ ਪੈਸੇ ਦੇ ਕੇ ਤੇ ਇਹਦਾ ਮਤਲਬ ਹੋਈ ਹੈਗੇ ਬਾਚੋਣਾ ਨੇ ਉਥੇ ਲਈ ਕੁਝ ਨਾ ਕੁਝ ਗਲਤ ਕੰਮ ਕਰਨਗੇ ਤਾਂ ਹੀ ਤਾਂ ਕਮਾਣਗੇ ਤੇ ਗੁਰੂ ਘਰ ਦੀ ਸੇਵਾ ਵਾਸਤੇ ਇਹ ਜਿਹੜਾ ਕੰਮ ਹੈ ਉਹ ਮੈਨੂੰ ਬਿਲਕੁਲ ਪਸੰਦ ਨਹੀਂ ਆਇਆ ਇਸ ਕਰਕੇ ਮੈਂ ਬੇਨਤੀ ਕਰਦੀ ਹਾਂ ਸ਼੍ਰੀ ਕਾਰਤਕ ਸਾਹਿਬ ਜੱਥੇਦਾਰ ਸਾਹਿਬ ਨੂੰ ਕਿ ਤੁਸੀਂ ਇਹ ਫੈਸਲਾ ਆਪ ਕਰੋ ਕਿਉਂਕਿ ਆਪ ਲੈਣਾ ਚਾਹੀਦਾ ਹੈ ਕਿ ਇਸ ਦਾ ਉਹ ਰਿਕਾਰਡ ਹੈਗਾ ਮੈਂ ਲਿੰਕ ਭੇਜ ਆਇਆ ਉਹਨਾਂ ਨੂੰ ਮੇਲ ਤੇ ਮੈਂ ਲਿੰਕ ਵੀ ਭੇਜਿਆ ਸੀ ਤੇ ਮੈਂ ਚਿੱਠੀ ਵੀ ਪਾਈ ਸੀ ਕੱਲ ਮੈਂ ਦੁਬਾਰਾ ਆਪਣੇ ਮੰਗ ਪੱਤਰ ਲੈ ਕੇ ਆਈਆਂ ਇੱਥੇ ਇਹ ਕੋਈ ਨਾ ਵਾਕਿਆ ਹੈਗਾ ਜਦੋਂ ਐ ਜੀ 23 ਜੂਨ ਨੂੰ ਮੈਂ ਮੇਲ ਪਾਈ ਸੀ ਦੋਸਤੋ ਇੱਕ ਜਾਂ ਦੋ ਦਿਨ ਪਹਿਲੇ ਦਾ ਵਾਕਿਆ ਹੈਗਾ ਇਹ ਜੂਨ 2025 ਦੇ ਵਿੱਚ ਕੋਈ ਹੋਰ ਵੀ આરોਪ ਹੈ ਜੀ ਪਰ ਇਹ ਸਿੱਧਾ ਲਾਗੇ ਬੋਲਰ ਦਾ ਖਜ਼ਾਨਾ ਰੁਸਤੇ ਰਿਹਾ ਨੇ ਜਦੋਂ ਇਹ ਇਸ ਰੈਮ ਦਿੱਲੀ ਮੀਟੀ ਦਾ ਐਕਟ ਹੈ ਕਿ ਐਕਟ ਦੇ ਵਿੱਚ ਤੁਸੀਂ ਆਪਣੀ ਫੈਮਲੀ ਦੇ ਮੈਂਬਰਸ ਨੂੰ ਕੋਈ ਕੰਮ ਨਹੀਂ ਦੇ ਸਕਦੇ ਉਦੇ ਵਿੱਚ ਉਹਨਾਂ ਨੇ ਕੰਮ ਦਿੱਤਾ ਆਪਣੇ ਪਰਿਵਾਰ ਨੂੰ ਆਪਣੇ ਫੈਮਿਲੀ ਮੈਂਬਰਸ ਨੂੰ ਇਸ ਕਰਕੇ ਅਸੀਂ ਹੁਣੇ ਹੀ ਗੱਲਾਂ ਹੌਸਲਾ ਲਾ ਕੇ 38 ਮੈਂਬਰਾਂ ਨੇ ਉਹਨਾਂ ਦੀ ਮੈਂਬਰਸ਼ਿਪ ਵੀ ਖਾਰਜ ਕੀਤੀ ਹੈ ਕਿਉਂਕਿ ਜੋ ਐਕਟ ਐਕਟ ਵਿੱਚ ਤੁਸੀਂ ਬਲੱਡ ਰਿਲੇਸ਼ਨ ਨੂੰ ਕੋਈ ਵੀ ਫਾਇਦਾ ਕੋਈ ਬਿਜ਼ਨਸ ਨਹੀਂ ਕਰ ਸਕਦੇ ਤੇ ਉਹਨਾਂ ਨੇ ਉਹ ਕੀਤਾ ਤੇ ਉਹਦੇ ਬਸੇ ਅਸੀਂ ਉਹਦੀ ਮੈਂਬਰੀ ਖਾਰਜ ਕੀਤੀ ਹੈ ਤਿੰਨ ਮੈਂਬਰਾਂ ਦੀ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ ਇਹਨਾਂ ਨੇ ਬੇਟੀ ਨੂੰ ਆਪਣਾ ਬੜਾ ਦੇ ਕੇ ਕੁਕੀ ਫਾਇਰ ਰਸਤੇ ਹੀ ਕੀ ਬੀਚਰ ਸੇ ਉਹਨਾਂ ਨੇ ਉਹਦੇ ਵਿੱਚ ਉਹਨਾਂ ਦਾ ਕੋਈ ਸਟੀਲ ਸਟੀਲ ਦੇ ਭਾਂਡਿਆਂ ਦਾ ਬਿਜ਼ਨਸ ਹੈ ਜਿਦੇ ਵਿੱਚ ਉਹਨਾਂ ਨੇ ਆਪਣੀ ਕੰਪਨੀ ਦੇ ਨਾਲ ਟਰਮਸ ਡੀਐਸਜੀਐਮ ਚੋਂ ਪੇਮਟਾਂ ਗਈਆਂ ਯਾਨੀ ਇਹ ਟਰਮਸ ਕਿਤੇ ਆਈਆਂ ਹੁੰਦੀਆਂ ਨੇ ਤਾਂ ਸੌਖਾ ਹੋਇਆ ਸੌਖਾ ਹੋਇਆ ਇਹ ਐਕਟ ਹੈ ਜਿਹਦੇ ਵਿੱਚ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਐਕਟ ਹੈ ਐਕਟ ਦੇ ਵਿੱਚ ਆਪਣੇ ਪਰਿਵਾਰ ਨੂੰ ਤੁਸੀਂ ਕੋਈ ਵੀ ਬਿਜ਼ਨਸ ਨਹੀਂ ਦੇ ਸਕਦੇ ਕੋਈ ਕੰਮ ਨਹੀਂ ਦੇ ਸਕਦੇ